ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭੈਣ ਭਰਾਵਾਂ ਨੂੰ। ਤੇ ਕਿਵੇਂ ਆ ਤੁਸੀਂ ਸਾਰੇ ਠੀਕ ਠਾਕ ਜੇ? ਤੇ ਆਪਾਂ ਵੀ ਸਾਰੀ ਟੀਮ ਸਾਰੇ ਠੀਕ ਠਾਕ ਆ ਬਿਲਕੁਲ। ਤੇ ਤੁਹਾਨੂੰ ਪਤਾ ਵੀ ਮੇਰਾ ਬ੍ਰਦਰ ਛੋਟਾ ਉਹ ਆਏ ਆਸਟ੍ਰੇਲੀਆ ਤੋਂ ਤੇ ਉਹਨਾਂ ਦੇ ਜਦੋਂ ਆਪਾਂ ਏਅਰਪੋਰਟ ਤੋਂ ਲੈਣ ਗਏ ਸੀ ਉਦੋਂ ਵੀ ਤੁਸੀਂ ਉਹਨਾਂ ਦੀ ਵੀਡੀਓ ਦੇਖੀ ਸੀ ਵਲੌਗ ਦੇਖਿਆ ਸੀ ਤੇ ਉਹਨਾਂ ਦੇ ਘਰ ਫੰਕਸ਼ਨ ਸੀ ਬੇਟੇ ਦਾ ਧੀਮਾਨ ਪਾਰਟੀ ਰੱਖੀ ਸੀ ਜਿਹੜੀ ਤੇ ਉਹਦਾ ਵੀ ਤੁਸੀਂ ਵਲੌਗ ਦੇਖਿਆ ਸੀਗਾ। ਤੇ ਅੱਜ ਆਪਾਂ ਉਹਨਾਂ ਨੂੰ dinner ਤੇ ਇਨਵਾਈਟ ਕੀਤਾ ਰਾਤ ਨੂੰ ਕਿਉਂਕਿ ਉਹਨਾਂ ਨੇ ਚਲੇ ਜਾਣਾ ਉਹਨਾਂ ਦੀ ਫਲਾਈਟ ਆ। ਤੇ ਤਾਂ ਕਰਕੇ ਅਸੀਂ ਆਖਿਆ ਵੀ ਚਲੋ ਫਿਰ ਪਤਾ ਨਹੀਂ ਕਦੋਂ ਮਿਲਣਾ ਆਪਾਂ ਕਦੋਂ ਉਹਨਾਂ ਨੇ ਆਉਣਾ ਕਦੋਂ ਸਬੱਬ ਬਣਨਾ ਵਾ। ਤੇ ਇਸ ਲਈ ਕਿਉਂ ਨਾ ਇੱਕ ਰਾਤ ਰੋਟੀ ਬੈਠ ਕੇ ਜਿਹੜੀ ਖਾਧੀ ਜਾਏ। ਤੇ ਨਾਲੇ ਗੱਲਾਂ ਬਾਤਾਂ ਹੋ ਜਾਣਗੀਆਂ।
ਨਾਲੇ ਗੱਲਾਂ ਬਾਤਾਂ ਹੋ ਜਾਣਗੀਆਂ। ਵੈਸੇ ਅੱਗੇ ਅੱਗੇ ਵੀ ਕਦੀ ਜਿੱਦੋਂ ਦੇ ਆਏ ਆ ਨਾ ਤੇ ਜਾਂ ਤੇ ਅਸੀਂ ਫ੍ਰੀ ਹੋ ਕੇ ਸਾਰੇ ਜਣੇ ਉਹਨਾਂ ਘਰੇ ਚਲੇ ਜਾਂਦੇ ਆ ਤੇ ਵਾਹਵਾ ਦਸ ਗਿਆਰਾਂ ਵੱਜ ਜਾਂਦੇ ਗੱਲਾਂ ਬਾਤਾਂ ਕਰਦੇ ਆ।
ਹੂੰ।
ਤੇ ਜੇ ਅਸੀਂ ਨਾ ਫ੍ਰੀ ਹੋਈਏ ਫਿਰ ਇੱਕ ਵਾਰੀ ਅਸੀਂ ਜਾਂਦੇ ਹੁੰਦੇ ਆ ਤੇ ਇੱਕ ਵਾਰੀ ਉਹ ਆ ਜਾਂਦੇ ਹੁੰਦੇ ਸੀ ਤੇ ਬੜਾ ਸੋਹਣਾ ਰੌਣਕ ਲੱਗੀ ਸੀ। ਤੇ
ਉਹ ਛੋਟੇ ਜਿਹੇ ਦਾ ਨਾ ਫਰਿਆਦ ਜਿਹੜਾ ਵਾ ਛੋਟਾ ਬੇਟਾ ਉਹਨਾਂ ਦਾ ਤੇ ਉਹਦੇ ਨਾਲ ਬੜੀ ਰੌਣਕ ਲੱਗੀ ਰਹਿੰਦੀ ਆ ਤੇ ਬਿਲਕੁਲ ਨਾਲ ਨਾਲ ਸਾਡੇ ਘੁਲ ਮਿਲ ਗਿਆ ਵਾ। ਤੇ ਇਹ ਜਦੋਂ ਛੋਟਾ ਹੁੰਦਾ ਸੀ ਮੇਰਾ ਬ੍ਰਦਰ ਤੇ ਆਪਾਂ ਇਹਨੂੰ ਖਿਡਾਉਂਦੇ ਹੁੰਦੇ ਸੀ ਤੇ ਬਿਲਕੁਲ ਸੇਮ ਸ਼ਕਲ ਇਹਦੀ ਆਪਣੇ ਬੇਟੇ ਨਾਲ।
ਪਹਿਲਾਂ ਅਸੀਂ ਉਹਨੂੰ ਖਿਡਾਉਂਦੇ ਰਹੇ ਆ ਤੇ ਹੁਣ ਉਹਦੇ ਨਿਆਣੇ ਖਿਡਾਉਣ ਡਏ।
ਹਾਂ। ਨਿਆਣੇ ਖਿਡਾ ਰਹੇ ਆ ਤੇ ਬੜੀ ਰੌਣਕ ਲੱਗਦੀ ਉਹਦੇ ਨਾਲ ਨਿਆਣੇ ਦਾ ਤੁਹਾਨੂੰ ਪਤਾ ਹੈ ਅੱਗੇ ਵੀ ਕਿੰਨੀ ਰੌਣਕ ਲੱਗਦੀ ਕਿੰਨਾ ਚਾਅ ਹੁੰਦਾ ਨਿਆਣੇ ਦਾ। ਤੇ ਉਹਨਾਂ ਨੇ ਚਲੇ ਜਾਣਾ ਤੇ ਅਸੀਂ ਆਖਿਆ ਵੀ ਚਲੋ ਇੱਕ ਦਿਨ ਹਨਾ ਇੱਕ ਰਾਤ ਆਪਾਂ ਰੋਟੀ ਬੈਠ ਕੇ ਇਕੱਠੇ ਖਾਂਦੇ ਆ ਨਾਲੇ ਗੱਲਾਂ ਬਾਤਾਂ ਕਰਾਂਗੇ ਆ ਚਾਚੀ ਹੁਣੀ ਵੀ ਆਪਣੇ ਜਿਹੜੇ ਵੀਡੀਓ 'ਚ ਆਉਂਦੇ ਆ ਉਹਨਾਂ ਨੂੰ ਵੀ ਆਖਿਆ ਵੀ ਤੁਸੀਂ ਵੀ ਆਓ।
ਇਹਨਾਂ ਨੂੰ ਵੀ
ਹੈ ਸਾਰੀ ਫੈਮਿਲੀ ਸਬੱਬ ਦੇ ਨਾਲ ਇਕੱਠੀ ਹੋ ਜਾਂਦੀ ਆ ਚਲੋ ਇੱਕ ਬਹਾਨਾ ਬਣ ਜਾਂਦਾ ਵਾ। ਤੇ ਅਸੀਂ ਇਨਵਾਈਟ ਕੀਤਾ ਉਹਨਾਂ ਨੂੰ।
ਨਾਲੇ ਇਹ ਵੀ ਦੱਸ ਦਿਓ ਵੀ ਇਹ ਚਾਚਾ ਚਾਚੀ ਜੀ ਹੁਣ ਜਿਹੜੇ ਦੋਨੋਂ ਇਹ ਤੁਹਾਡੇ ਚਾਚਾ ਜੀ ਲੱਗਦੇ ਆ ਕਈ ਵਾਰੀ।
ਹਾਂਜੀ ਸਾਡੇ ਦਾਦਾ ਜੀ ਜਿਹੜੇ ਆ ਉਹ ਉਹ ਤਿੰਨ ਭਰਾ ਵਾ ਤੇ ਉਹਨਾਂ ਵਿੱਚੋਂ ਇੱਕ ਇੱਕ ਦਾ ਪਰਿਵਾਰ ਅਸੀਂ ਆ ਤੇ ਇੱਕ ਦਾ ਪਰਿਵਾਰ ਚਾਚੀ ਹੁਣੀ ਉਹਨਾਂ ਦੇ ਹਸਬੰਡ ਤੇ ਇਹ ਜਿਹੜੇ ਬਾਹਰੋਂ ਆਏ ਆ ਇਹ ਉਹਨਾਂ ਦੀ ਇੱਕ ਫੈਮਿਲੀ ਆ। ਤੇ ਤੀਸਰੇ ਸਾਡੇ ਜਿਹੜੇ ਦਾਦਾ ਜੀ ਸੀ ਉਹਨਾਂ ਦੇ ਮੈਰਿਜ ਨਹੀਂ ਸੀ ਕਰਵਾਈ। ਤੇ ਇਦਾਂ ਕਰਕੇ ਅਹ, ਅਸੀਂ ਆਪੋ ਚ ਭੈਣ ਭਰਾ ਹੈਗੇ ਆ ਤੇ ਚਾਚੇ ਤਾਏ ਸਾਰੇ ਸਕੇ ਆਪੋ ਚ। ਤੇ ਆਉਂਦੇ ਆ ਤੇ ਕੀ ਕੀ ਬਣਾਇਆ ਤੁਸੀਂ?
ਅੱਜ ਮੈਂ ਬਣਾਇਆ ਉਹਨਾਂ ਵਾਸਤੇ ਦਾਲ ਬਣਾਈ ਆ ਤੇ ਇੱਕ ਚੌਲ ਬਣਾਏ ਨਾਲ ਇੱਕ ਚੌਲ ਦਾਲ ਚੌਲ ਬਣਾਏ ਨਾਲ ਸਿੰਪਲ ਜੀ ਬਣਾਈ ਹੈ ਰੋਟੀ ਪਾਣੀ ਨਾਲ ਭਿੰਡੀਆਂ ਬਣਾਈਆਂ ਤੇ ਮਿੱਠੇ ਵਿੱਚ ਅਸੀਂ ਰਹਿੰਦੀਆਂ ਵਾ ਪੇਸਟਰੀਆਂ ਨਾਲ ਦਹੀਂ ਹੋ ਜਾਣਾ ਨਾਲ ਫੁਲਕੇ ਹੋ ਜਾਣੇ।
ਇੱਕ ਚੌਲ ਇੱਕ ਚੌਲ ਬਣਾਇਆ। ਹਾਂਜੀ। ਸਿੰਪਲ ਰੋਟੀ ਆ ਅਹ ਘਰ ਦੀ ਰੋਟੀ ਸਿੰਪਲ ਬਿਲਕੁਲ।
ਸਿੰਪਲ ਤੇ ਸਾਦੀ ਰੋਟੀ ਬਣਾਈ ਹੈ।
ਤੇ ਮੇਨ ਮਕਸਦ ਇਹੀ ਸੀ ਕਿ ਚਲੋ ਬਹਾਨੇ ਜਿਹਦੇ ਨਾਲ ਹਨਾ ਘਰ ਬੈਠ ਜਾਂਗੇ।
ਰੋਟੀ ਦਾ ਆਹ ਰੋਟੀ ਦਾ ਤਾਂ ਇੱਕ ਬਹਾਨਾ ਜਿਹਾ ਚਲੋ ਹੋ ਜਾਂਦਾ ਹੈ ਤੇ ਗੱਲਾਂ ਬਾਤਾਂ ਕਰ ਲਾਂਗੇ।
ਹਾਂ ਰੋਟੀ ਤੇ ਚਲੋ ਸਾਰੇ ਖਾਂਦੇ ਹੀ ਆ ਆਪਣੇ ਆਪਣੇ ਘਰੇ ਪਰ ਇਹਦਾ ਇੱਕ ਬਹਾਨਾ ਜਿਹਾ ਬਣ ਗਿਆ ਨਾਲ ਚਲੋ ਰੋਟੀ ਤੇ ਆ ਜਾਓ ਉਦਾਂ ਇਹਨਾਂ ਚਿਰ ਬੈਠਿਆ ਨਹੀਂ ਜਾਂਦਾ।
ਜਾਣ ਤੋਂ ਪਹਿਲਾਂ ਅਹ, ਹੈਗਾ ਸੀ ਵੀ ਚਲੋ ਰਲ ਮਿਲ ਕੇ ਗੱਲਾਂ ਕਰ ਲੈਂਦੇ ਸਾਰੀ ਫੈਮਿਲੀ ਹਨਾ। ਨਾਲੇ ਕੁਝ ਫੋਟੋਆਂ ਖਿੱਚ ਲਾਂਗੇ ਯਾਦਗਿਰੀ ਬਣ ਜਾਂਦੀ ਹੈ।
ਹੁਣ ਤਾਂ ਗਏ ਫਿਰ ਕੀ ਪਤਾ ਕਿੰਨੇ ਸਾਲਾਂ ਬਾਅਦ ਆਉਣਾ
ਹਾਂ ਕੀ ਪਤਾ ਕੋਈ ਜਾਂ ਕੋਈ ਪ੍ਰੋਗਰਾਮ ਹੋਊਗਾ ਜਾਂ ਫੰਕਸ਼ਨ ਹੋਊਗਾ ਜਾਂ ਕਿਸੇ ਦੀ ਮੈਰਿਜ ਹੋਊਗੀ ਛੋਟੇ ਦੀ ਅਹ ਤਾਂ ਆਉਣਗੇ। ਤੇ ਜਾਂ ਚਾਚੀ ਜੀ ਦੇ ਬੇਟੇ ਦੀ ਮੈਰਿਜ ਹੋਊਗੀ। ਫਿਰ ਕਿਤੇ ਸਾਰੀ ਫੈਮਿਲੀ ਇਕੱਠੀ ਬੈਠਾਂਗੇ ਸਬੱਬ ਦੇ ਨਾਲ। ਤੇ ਅੱਜ ਮੌਕਾ ਹੈਗਾ ਤੇ ਮੈਂ ਕਿਹਾ ਚਲੋ ਅੱਜ ਦਾ ਦਿਨ ਤਾਂ ਇੰਜੋਏ ਕਰੀਏ। ਤੇ ਬਾਹਰ ਬਾਰਿਸ਼ ਵੀ ਬਹੁਤ ਸ਼ੁਰੂ ਹੋ ਗਈ ਹੈ ਤੇ ਮੌਸਮ ਬਹੁਤ ਖਰਾਬ ਆ। ਤੇ ਲਾਈਟ ਤਾਂ ਅੱਗੇ ਸਾਰਾ ਸਾਰਾ ਦਿਨ ਬੰਦ ਰਹਿੰਦੀ ਹੈ ਤੇ ਹੁਣ ਵੀ ਬੰਦ ਹੋ ਗਈ ਹੈ ਥੋੜਾ ਚਿਰ ਆਈ ਸੀ। ਬਸ ਇਹ ਪਾਣੀ ਦੀ ਟੈਂਕੀ ਭਰਨ ਦੀ ਕਰੀਦੀ ਹੈ ਵੀ ਕਿਸੇ ਤਰ੍ਹਾਂ ਜਿਹੜਾ ਪਾਣੀ ਨਾ ਮੁੱਕ ਜੇ ਵੀ ਪਾਣੀ ਦੀ ਪ੍ਰੋਬਲਮ ਨਾ ਆਏ ਬਾਕੀ ਚਲੋ ਇਨਵਰਟਰ ਥੋੜਾ ਬਹੁਤਾ ਟਾਈਮ ਕੱਢ ਜਾਂਦੇ ਆ। ਤੇ ਆਏ ਆ ਰੋਟੀ ਤੇ ਆਉਣੇ ਵਾਲੇ ਬਸ ਚਾਚਾ ਜੀ ਦੇ ਸੀ ਕੱਲ੍ਹ ਦੇ ਪੁੱਛਣ ਵੀ ਆ ਜੇ ਕਿ ਨਹੀਂ ਅਜੇ। ਤੇ ਮੈਂ ਵੀ ਚੱਲ ਤੁਸੀਂ ਤੇ ਆਓ ਜਿਹੜਾ ਜਿਹੜਾ ਫ੍ਰੀ ਹੋ ਜਾਂਦਾ ਉਹ ਉਹ ਆਈ ਜਾਓ। ਤੇ ਆਉਂਦੇ ਆ ਫਿਰ ਥੋੜਾ ਜਿਹਾ ਕਰਦੇ ਆ ਗੱਲ ਕੀ ਗੱਲਾਂ ਬਾਤਾਂ। ਮੀਂਹ ਵੀ ਬਹੁਤ ਜ਼ਿਆਦਾ ਆ ਰਿਹਾ ਤੇ ਜੀਤਾ ਲੈਣ ਗਈ ਆ।
ਉਹ ਬੜੀ ਠੰਡ ਲੱਗੀ ਦੀ ਆ
ਲਓ ਜੀ ਚਾਚਾ ਜੀ ਦੇ ਪਹੁੰਚ ਕੇ ਚਾਚਾ ਚਾਦਰਾ ਸਾਹਿਬ ਆਪਣਾ ਚਾਦਰਾ ਖੋਲ ਚੱਲਾ।
ਹਾਏ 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 ਚੱਲ ਰੋਟੀ ਚੱਲੀ ਜਾ ਵਾਲਾ
ਪਹਿਲਾਂ ਨਹੀਂ ਆਖਿਆ ਵੀ ਉੱਥੇ ਬਹੁ
ਬਹਿਣ ਨੂੰ ਜਗ੍ਹਾ ਨੀ ਲੱਭਣ ਦੀ ਮੀਂਹ ਕਰਕੇ। ਚਾਚਾ ਤੇ ਕਿੱਧਰ ਨੂੰ ਚਲੀਏ? ਮੈਂ ਕਿਹਾ ਇੱਧਰ ਨੂੰ ਜਾਣਾ ਜਿੱਥੇ ਬਹਿਣ ਨੂੰ ਥਾਂ ਵਾ।
ਬੱਤੀ ਆਪਣੀ ਬੰਦ
ਭੁੱਖ ਲੱਗੀ ਆ?
ਪੂਰੀ ਕੇ
ਹਾਂ ਤੁਸੀਂ ਆਏ ਨਹੀਂ ਉਦੋਂ ਫਿਰ।
ਆਏ ਨਹੀਂ ਤੁਸੀਂ ਟਾਈਮ ਨਾਲ ਖਾ ਕੇ ਤੁਸੀਂ ਟਾਈਮ ਨਾਲ ਖਾ ਗਏ
ਚਾਚਾ ਇਹ ਤਾਂ ਬੜੇ ਚਿਰ ਦਾ ਵੇਖਣ ਡਿਆ ਗੁੜ ਖਾਣ ਡਿਆ ਸੀ।
ਹੈਂ?
ਮੈਂ ਤਾਂ ਗੁੜ ਖਾਣ ਡਿਆ ਮੈਂ ਕਿਹਾ ਤਾਂ ਕਦੋਂ ਮਿਲਣੀ ਹੈ
ਤੇ ਤੁਸੀਂ ਉਦੋਂ ਆਏ ਨਾ ਨਾ ਤੁਹਾਨੂੰ ਤੁਸੀਂ ਪਹਿਲਾਂ ਖਾ ਲੈਂਦੇ।
ਪਤਾ ਕੀ ਹੋਇਆ?
ਪਹਿਲਾਂ ਕਿੱਦਾਂ ਖਾ ਲੈਂਦੇ ਸੀ
ਇਹ ਨਾ ਰੋਟੀ ਵੀ ਮੈਂ ਆਪ ਹੀ ਨਹੀਂ ਆਵਾਜ਼ ਮਾਰੀ ਮੇਰੀ ਰੋਟੀ ਥੋੜੀ ਜਿਹੀ ਲੇਟ ਹੋ ਗਈ ਵੀਡੀਓ ਵਾਲੇ ਹੁਣ ਗਏ ਲੇਟ 4-5 ਵਜੇ ਨਾਲ।
ਹਾਂ ਆਹੋ
ਫਿਰ ਮੈਂ ਛੇਤੀ ਛੇਤੀ ਸਬਜ਼ੀ ਧਰੀ ਪਹਿਲਾਂ ਦਾਲ ਧਰੀ ਤੇ ਸਬਜ਼ੀ ਧਰ ਕੇ ਤੇ ਹੁਣ ਚੌਲ ਧਰੇ ਜੇ ਬਣ ਚੱਲੇ ਬਸ। ਤਾਂ ਕਰਕੇ ਮੈਂ ਆਵਾਜ਼ ਨਹੀਂ ਮਾਰੀ ਮੈਂ ਫਿਰ ਮੈਂ ਪਾਣੀ ਜਾਣਾ ਤੇ ਕੰਮ ਤੇ ਗੈਸ ਵੀ ਬਣ ਜਾਣਾ
ਅੱਛਾ ਕੋਈ ਨੀ। ਮੈਂ ਤੈਨੂੰ ਆਖਿਆ ਤਾਂ ਇਹ ਵੀ ਕੀਤਾ ਜੇ ਕੋਈ ਕੰਮ ਹੈਗਾ ਤੂੰ ਮੈਨੂੰ ਦੱਸ ਹੀ ਆ
ਏ ਨਾ ਕੈਮਰੇ 'ਚ ਆ ਗਈ ਉਹ ਹੋ ਕਿੰਨਾ ਮਾੜਾ ਕੰਮ ਹੋ ਗਿਆ ਨਾ ਉਹ ਨਾ ਉਹਨੂੰ ਪਤਾ ਨੀ ਲੱਗਾ।
ਨਹੀਂ
ਸੱਚੀ
ਅੱਛਾ
ਨਾ ਮੈਂ ਕਰਦੇ ਹਾਂ
ਨਾ ਇਹਨੂੰ ਕਰ ਹਾਂ।
ਵੇਖ ਲਾ ਮਹੀਨਾ ਸਾਰਾ ਹਨਾ ਜਾਣ ਡਿਆ ਮੈਂ ਕਿਹਾ ਮਹੀਨਾ ਕਿਹੜਾ ਜਾਣ ਡਿਆ ਤੇ ਠੰਡ ਵੇਖ ਕਿੰਨੀ ਲੱਗਣ ਡਈ
ਸਾਰੇ ਕਹਿੰਦੇ ਵੀ ਕੁੜੀ ਬੋਲਦੀ ਨਹੀਂ ਆ ਹਨਾ ਕੁੰਦੀ ਨਹੀਂ ਆ। ਸਤਿ ਸ਼੍ਰੀ ਅਕਾਲ ਬੁਲਾਏ ਸਾਰਿਆਂ ਨੂੰ। ਹਾਂ ਠੀਕ ਆ ਹੁਣ ਪਤਾ ਲੱਗ ਗਿਆ ਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਮੰਮੀ ਵੱਲ ਮੂੰਹ ਕਰਕੇ।
ਵੀ ਗੱਲ ਕਰ ਲੈਂਦੀ ਐ।
ਨਹੀਂ ਜੀਤਾ ਚੌਲ ਬਣਨ ਵਾਲੇ ਜੇ।
ਨਹੀਂ ਬਣ ਗਏ ਚੌਲ ਬਾਕੀ
ਮੈਂ ਨਹੀਂ ਬਣਨ ਵਾਲੇ ਆਏ ਤੇ ਮੈਂ ਸੌ ਗਿਆ ਇਹਨੇ ਘੜੀ।
ਨਹੀਂ ਨਹੀਂ ਬਣਿਆ ਸਭ ਬਸ ਉਹਨਾਂ ਨੂੰ ਡੀਕਣ ਡਏ ਆ।
ਬਣ ਗਏ ਬਣ ਗਏ ਚੌਲ ਮੈਂ ਕਿਹਾ ਉਹ ਵੀ ਆ ਜਾਣ ਸਾਰੇ
ਰੈਡੀ ਸਭ ਕੁਝ
ਚਲੋ
ਤੇ ਤੇ ਤੁਹਾਨੂੰ ਦੇ ਦਈਏ ਪਹਿਲਾਂ।
ਨਹੀਂ ਨਹੀਂ ਇਕੱਠੇ ਖਾਣੇ ਆ ਆਲਾਂ ਤੋਂ।
ਨਹੀਂ ਨਹੀਂ ਆਣਾ ਨੂੰ ਆ ਚੱਲੇ ਵੇਖ ਮੁੰਡਾ
ਇਕੱਠੇ ਖਾ ਲੈਂਦੇ ਆ।
ਹਨੇਰੀ ਬਹੁਤ ਜ਼ਿਆਦਾ ਵਗਣ ਡੈ ਪਈ।
ਸਬਜ਼ੀ ਵਾਸਤੇ
ਬੇਸਬਰੀ ਨਾਲ ਵੇਟ ਹੁੰਦੀ ਹੋਈ। ਨਾ ਵਾ? ਬੇਸਬਰੀ ਨਾਲ। ਆ ਨਹੀਂ ਰਹੇ ਜੇ। ਸਿੰਪਲ ਕੰਮ ਆ। ਆਪੇ ਲਾਓ ਆਪੇ ਪਕਾਓ ਤੇ ਆਪੇ ਖਾਓ।
ਆਪੇ ਪਕਾਓ ਤੇ ਆਪੇ ਪਕਾਓ
ਮੇਰੇ ਭਾਂਡੇ ਬੜੇ ਜਮਾ ਹੋਏ ਸੀ। ਸ਼ਾਮਾਂ ਦੇ ਮੁੜ ਕੇ ਵੀਡੀਓ ਬਣਾਉਂਦੇ ਰਹੇ ਤੇ ਜਮਾ ਬੜੇ ਹੋਏ ਮੈਂ ਕਿਹਾ ਚੱਲ
ਜਾਂ ਤੂੰ dinner ਤੇ invite ਕੀਤਾ dinner ਬਣਾਉਣ ਤੇ ਕੀਤਾ ਵਾ?
ਫੁਲਕਿਆਂ ਤੇ ਮੈਂ ਫੁਲਕੇ ਨਾਲ ਲਓ ਸੇਵਾ ਕਰੋ
ਮੇਰਾ ਆਪਣਾ ਘਰ ਹੈ ਭਾਵੇਂ ਮੈਂ ਪਕਾਵਾਂ ਤੇ ਭਾਵੇਂ ਮੈਂ ਖਾਵਾਂ ਬਹਿ ਕੇ। ਆ ਵੀ ਸਕਦੀ ਹਾਂ ਟੌਰ ਨਾਲ ਬਹਿ ਕੇ ਜੀ ਤਾਂ
ਆਹ ਇਹ ਗੱਲ ਤਾਂ ਹੈਗੀ ਆ ਉਹ ਪਤਾ ਨੀ ਕਿਹੜੀ ਸਲਾਹ ਕਰੀ ਜਾਣ ਡੇ ਉੱਥੇ ਖੜ ਕੇ।
ਹਾਂਜੀ।
ਗਾਹ ਹੀ ਨਹੀਂ ਆਉਣ ਡੇ
ਉਹ ਮੁੰਡੇ ਪਿੱਛੇ।
ਪੈਂਦੀਆਂ ਹੋਣੀਆਂ
ਨਹੀਂ ਛਤਰੀ ਰੱਖੀ ਆ। ਪਹੁੰਚ ਗਏ ਆ ਹੌਲੀ ਹੌਲੀ। ਹੈ? ਪਹੁੰਚ ਹੀ ਗਏ।
ਮੀਂਹ ਵਰਾਉਣ ਡੇ ਤੁਸੀਂ ਪਹੁੰਚਣਾ ਬਈ ਕਦੇ ਹੈ ਹੀ
ਓਏ ਸਤਿ ਸ੍ਰੀ ਅਕਾਲ ਓਏ ਫਰਿਆਦ ਸਿੰਘ। ਬੜੀ ਦੂਰੋਂ ਆਏ ਹੋਏ ਹਨਾ।
ਸਤਰੀਆਂ ਲੈ
ਭਿੱਜ ਕੇ ਆ ਗਏ।
ਆ ਗਏ ਪ੍ਰਾਹੁਣੇ ਆ ਗਏ ਉਹ ਸਤਿ ਸ਼੍ਰੀ ਅਕਾਲ ਚਾਚਾ ਜੀ।
ਚੱਲ ਸ਼ਾਂ ਇੱਧਰ ਹੋ ਜਾਓ।
ਉਹ ਲੱਭਦਾ ਸਤਿ ਸ੍ਰੀ ਅਕਾਲ ਕੁਛ ਨਹੀਂ ਲੱਭਦਾ ਮੀਂਹ ਚ ਹੈ।
ਇੱਧਰ ਇੱਧਰ ਹੋ ਜਾਓ।
ਸਤਿ ਸ਼੍ਰੀ ਅਕਾਲ ਜੀ ਨਹੀਂ ਖੜਾ ਕਰ ਇਹਨੂੰ
ਮੀਂਹ ਨੂੰ ਤਾਂ ਜਰਾ
ਸਤਿ ਸ੍ਰੀ ਅਕਾਲ ਜੀ। ਚਲੋ ਬੈਠੋ।
ਉਹ ਬੈਠੋ ਉੱਥੇ।
ਚਾਚੇ ਨੇ ਤੇ ਪੱਕੀ ਚੌਂਕੜੀ ਮਾਰੀ ਵੇਖਾਂ।
ਯਾਰ ਮੈਂ ਡੀਕਣ ਡਿਆ ਮੈਂ ਕਿਹਾ ਫੁਲਕਾ ਆਇਆ ਤੇ ਖਾਈਏ
ਕਿੰਨੂ? ਫੁਲਕਾ ਜੇ ਪੱਕੂਗਾ ਤੇ ਆਊਗਾ।
ਮੈਂ ਪਕਾਉਣਾ ਵੀ ਆਪ ਆ
ਉੱਥੇ ਹੋਰ?
ਚਾਚੇ ਤੇਰੇ ਨੂੰ ਭੁੱਖ ਲੱਗੀ ਆ
ਕਿਉਂ ਫੁੱਲ ਦੀ ਰੋਟੀ?
ਚਾਚੇ ਤੇਰੇ ਨੂੰ ਭੁੱਖ ਲੱਗੀ ਹੈ ਤੇ ਤਾਂ ਕਰਕੇ ਫੁਲਕਾ ਲੱਗਣ ਡਿਆ।
ਤੇ ਬਾਕੀ ਬਾਕੀ
ਬਾਕੀਆਂ ਨੂੰ ਨਹੀਂ ਇਹ ਹੁਣ ਚਾਚੇ ਤੋਂ ਬਗੈਰ ਜੇ ਹੁਣ ਜ਼ਿਆਦਾ ਫੁਲਕੇ ਫੁੱਲਣਗੇ ਤੇ ਫਿਰ ਬਾਕੀਆਂ ਨੂੰ ਭੁੱਖ ਲੱਗਣੀ ਤੇ ਨਹੀਂ।
ਨਹੀਂ ਨਹੀਂ ਸਾ- ਸਾਰੇ ਫੁੱਲਣ ਡੇ ਨੇ ਸਾਰੇ ਭੁੱਖ ਵੇਟ ਕਰਨ ਡੇ ਨੇ।
ਤੇ ਤੁਸੀਂ ਇੱਧਰ ਵੇਖੋ ਇੱਕ ਨੂੰ ਆਖਣੇ ਕੰਮ ਲਾਇਆ ਤੇ ਸਾਰੇ ਕੰਮ ਲੱਗ ਗਏ। ਸੇਵਾ ਲੱਗੀ ਪੂਰੀ
ਇਹ ਹੁਣ ਮੇਰੀ ਗੱਲ ਸੇਵਾ ਕਰਨੀ ਪੈਣੀ ਹੈ
ਸਾਰਿਆਂ ਨੂੰ ਭੁੱਖ ਲੱਗੀ ਹੈ ਤੇ ਫੁੱਲ ਫੁੱਲ ਲੱਥਣ ਡੇ
ਅਸੀਂ ਲੇਟ ਆਏ ਆ ਤਾਂ ਹੁਣ ਲੇਟ ਵਾਲਾ ਕੰਮ ਤਾਂ ਕਰਨਾ ਹੀ ਪੈਣਾ ਹੈ ਨਾ ਮੇਰਾ ਕੰਮ ਨਾ ਹੋਇਆ
ਉਹ ਵੇਖਾਂ। ਕੀ ਇਰਾਦਾ ਤੇਰਾ? ਓਏ ਹੈ?
ਆਪਾਂ ਕੁੜਿਆ ਨਾਲ ਹੀ ਭਾਂਡੇ
ਉਹ ਆਂਦਾ ਮੈਂ ਵੀ ਆਵਾਂ
ਏ
ਉਹ ਲੋਹੇ ਵਾਲਾ ਟੀਚਰ ਨਾਲ ਤੇ ਭਾਂਡੇ ਉਹ ਕਰਨੇ ਉਹ
ਹਾਂ ਆਂਡਾ ਹੋਣਾ
ਉਹ ਆਂਦਾ ਮੈਂ ਵੀ ਆਵਾਂ।
ਵਾਲਾ ਮੁੰਡਿਆ ਇੱਥੇ ਆ ਜਾ ਕਮਰੇ ਚ
ਚਾਚਾ ਸਾਡਾ ਬੜਾ ਮਖੌਲੀ ਆ।
ਯਾਰ ਤੇ ਫੜ ਕੇ
ਕਹਿੰਦਾ ਇੱਕ ਵਾਰੀ ਦਾਲ ਪਾ ਲਓ ਜਿਹਨੇ ਮੈਨੂੰ ਪਾਉਣੀ ਹੈ। ਬਾਰ ਬਾਰ ਨਹੀਂ ਮੈਂ ਮੰਗਣੀ।
ਜੇ ਕਦੇ ਚੌਲ ਵਾਲੇ ਜੇ ਰੋਟੀਆਂ ਨਹੀਂ।
ਆਵੇ ਆ ਰੋਟੀਆਂ ਸਭ ਤੋਂ ਪਹਿਲਾਂ ਤੁਹਾਡੇ ਅੱਗੇ
ਕਹਿੰਦਾ ਚੌਲਾਂ ਨੇ ਸੱਦਿਆ ਵਾ
ਤੁਸੀਂ ਤੁਸੀਂ ਪਹਿਲਾਂ ਆਖਣਾ ਸੀ ਵੀ ਕਦੇ ਚੌਲ ਮਿਲਣੇ ਜੇ।
ਰੱਖੀਆਂ।
ਨਹੀਂ ਰੋਟੀਆਂ ਉਹ ਪਈਆਂ ਵਾ।
ਰੋਟੀਆਂ ਦੀ ਪਲੇਟ ਤੁਹਾਡੇ ਅੱਗੇ ਰੱਖੀ ਆਈ
ਕੱਢਦੇ ਤੇ ਖਾ ਲਏ ਸਾਰੇ।
ਮੈਨੂੰ ਪਾਏ ਨਹੀਂ ਤੇ ਫਿਰ ਰੁਕਣੇ ਹੀ
ਅਜੇ ਪਾਏ ਨਹੀਂ ਆ।
ਨਹੀਂ ਨਹੀਂ
ਮੈਂ ਇੱਧਰ ਵਾਰੀ ਨਹੀਂ ਆਈ ਆਈ ਜੇ ਵੇਟ ਵਿੱਚ ਲੱਗੇ ਸਾਰੇ।
ਅਸੀਂ ਵੇਟ ਕਰਨ ਦੇ ਵੀ ਕਦੋਂ ਖਾਣਗੇ ਤੇ ਕਦੋਂ ਹੀ ਖਾਵਾਂਗੇ।
ਕਿਉਂ ਸਾਨੂੰ ਮਿਲੂਗੀ
ਨਹੀਂ ਵੇਖ ਵੈਸੇ ਵੀ ਅਹ, ਪਹਿਲਾਂ ਕੀ ਕਹਿੰਦੇ ਹੁੰਦੇ ਆ ਬੀਬੀਆਂ ਦੀ ਵਾਰੀ ਬਾਅਦ ਚ ਆਉਂਦੀ ਨਾ ਜਦੋਂ ਵਿਆਹ ਸ਼ਾਦੀ ਵੀ ਜਾਈਏ ਤੇ ਪਹਿਲਾਂ ਉਹ ਹੁੰਦੇ ਹੁੰਦੇ ਨੇ ਬੰਦਿਆਂ ਦੀ ਵਾਰੀ ਆਉਂਦੀ ਹੁੰਦੀ ਆ ਭਾਈ
ਬੀਬੀਆਂ ਬਾਅਦ ਚ ਪਹਿਲਾਂ ਭਾਈ
ਪਹਿਲਾਂ ਬੰਦਿਆਂ ਪਹਿਲਾਂ ਬੰਦਿਆਂ ਦੀ ਵਾਰੀ ਫਿਰ ਬੁੱਢੀਆਂ ਦੀ
ਖਾਂਦੇ ਆ ਫੁਲਕੇ ਤੇ ਫੇਰ ਬੀਬੀਆਂ ਖਾਂਦੀਆਂ। ਹਾਂਜੀ ਆ ਬੀਬੀਆਂ ਵਿੱਚ ਭਾਈ ਬੈਠਾ ਇੱਕ ਨਿੱਕਾ ਜਿਹਾ।
ਉਹ ਬੀਬੀ ਆ ਦੋ ਭਾਈ ਆ ਵੇ ਇੱਕ ਆਹ ਹੀ ਭਾਈ
ਇਹ ਆਂਦੇ
ਆਏ ਮੋਹ
ਵਾਲ ਵਾਰੀ
ਰੋਟੀ ਦਾ ਹੋ ਗਿਆ ਕੰਮ ਕੰਪਲੀਟ ਤੇ ਇਹ ਲੈ ਕੇ ਆਏ ਆ ਮੰਥਲੀ ਗਿਫਟ ਵੱਡੇ ਗਿਫਟ ਚਲੋ ਮੰਤ ਜੀ।
ਭਾਰੀ ਹੈ
ਮੈਂ ਚਾਚਾ ਲੱਗੇ ਖੋਲਣ ਨਹੀਂ ਮੈਂ ਕਿਹਾ ਆਪੇ ਖੋਲੇਗੀ ਆਪਣਾ ਬਰਥਡੇ ਗਿਫਟ
ਵਾਓ।
ਭਾਈ ਇਹਨੇ ਘਰ ਜਾਣਾ ਖੋਲ ਨਹੀਂ ਕੱਢ ਕੇ ਆਪਦਾ
ਇਹ ਮੰਤ ਦੇ ਖਿਡੌਣੇ
ਹੋਰ ਬਾਹਰੋਂ ਲੈ ਕੇ ਬਾਹਰੋਂ ਨਹੀਂ ਹੋਣੇ ਇੱਕ ਬੈਗ 'ਚ।
ਹੌਲੀ ਹੌਲੀ ਹੌਲੀ
ਬੱਗੀ ਨਹੀਂ ਬਾਹਰੋਂ ਮਾਰ ਕੇ ਆਉਂਦੀ ਹੈ
ਵਾਹ
ਇੱਕ ਸਰੰਗੀ ਵਾਲਾ ਇੱਕ ਹਾਰਮੋਨੀਅਮ ਵਾਲੀ ਇੱਕ ਚੱਕੀ ਪੀਂਦੀ ਆ।
ਆਹ ਸ਼ਹਿਰੀ ਮਗਰ ਬੈਠਾ
ਹਾਂ ਤਬਲੇ ਗਾਣੇ ਵਜਾਉਂਦੇ ਹੈਗਾ।
ਐਵੇਂ ਜੋੜਿਆ ਇੱਕ ਇੱਕ ਸ਼ਹਿਰੀ ਇੱਕ ਮੰਨਤ ਇੱਕ ਨਾਮ ਵੀ ਹੈ ਕਿਤੇ
ਬਹੁਤ ਸੋਹਣਾ ਹੈ। ਪੁੱਠੀ ਟੋਕਰੀ ਤੇ ਬੈਠੇ ਆ ਨਾ।
ਹੂੰ
ਮੈਂ ਪੁੱਠੀ ਟੋਕਰੀ ਤੇ ਬੈਠੇ ਆ।
ਆਹ ਪੁੱਠੀ ਮਾਰੀ ਆ
ਨਹੀਂ ਨਹੀਂ
ਪੁੱਠੀ ਮਾਰੀ ਟੋਕਰੀ ਹਨਾ?
ਅੱਛਾ
ਆਈ ਨਹੀਂ ਟੋਕਰੀ ਹੈ ਦੂਜਾ ਰੋਟੀ ਰੱਖਣ ਵਾਲਾ
ਬੰਤਰੀ ਰੋਟੀ ਰੱਖਣ ਚੰਗੇਰ ਜਿਹੀ ਹੈਗੇ ਚੰਗੇਰ ਜਿਹੀ
ਇਹ ਜੁੜੇ ਆ? ਆਹੋ ਜੁੜੇ ਆ।
ਜੁੜੇ ਨਾ ਹੈਗੇ ਬੰਤਰੀ
ਹਾਂ।
ਤਾਂ ਨਹੀਂ ਦੇਖਦੇ ਕਿ
ਇਦਾਂ ਦੀ ਬਣਾਈ ਟੋਕਰੀ ਦੀ
ਉਹ ਨਹੀਂ ਬੰਦ
Thank you
ਥੈਂਕ ਯੂ ਚਾਚੂ ਜੀ
ਥੈਂਕ ਯੂ ਪਵਨ.
ਪਵਨ ਨੇ ਹੱਸ ਲਿਆ।
ਹੋਰ
ਚਲੋ ਨਿੱਕੇ ਸ਼ਾਹ ਥੈਂਕ ਯੂ
ਇਹ ਬੰਦਰ ਦੀ
ਮੰਮੀ ਦੇ ਲਾ ਦੇ ਸਿਰ ਤੋਂ
ਫਸਾਉਣ ਡਿਆ
ਨਾ ਨਾ
ਕਾਕੇ ਕਾਕੇ thank you
ਥੈਂਕ you ਫਰਿਆਦ
ਬੰਦਰ ਦੀ ਬਣੀ ਟਰੇ
ਥੈਂਕ ਯੂ ਕਰ ਦੋ ਤੁਸੀਂ ਕਰ ਦੋ ਤੁਸੀਂ ਵੀ ਕਰ
ਫਰਿਆਦ।
ਹੈਂ
ਦੋ
ਫਰਿਆਦ
ਤਾਂ ਫਿਰ ਲਿਫਾਫੇ ਚ ਪਾ ਲਾ
ਵੇਖ ਲਿਆ ਸਾਰਿਆਂ ਨੇ ਬਹੁਤ ਲਿਫਾਫੇ ਚ ਫਿਰ।
ਨਹੀਂ ਪਾ ਉਹਦੇ ਵਿੱਚ ਰੱਖਣ ਵਾਲਾ ਸੋਹਣਾ।
ਟੋਕੇ ਚ ਰੱਖ ਲੋ ਚੌਂਕੀ
ਫਿਰ ਲਿਫਾਫਾ
ਚਲੋ ਜੀ।
ਚ ਰੱਖ ਲੋ ਖਿਡੌਣਾ
ਫਿਰ ਲਿਫਾਫੇ ਚ ਪਾ ਦੋ।
ਹਾਂ।
ਮੈਨੂੰ ਤਾਂ ਪਸੰਦ ਆਇਆ ਕਿ ਨਹੀਂ?
ਬਹੁਤ ਜ਼ਿਆਦਾ।